ਤੁਹਾਨੂੰ ਕੀ ਲੱਗਦਾ ਕਿ ਸਾਡੀ ਸਾਡੀ ਸੂਚ ਸਿੱਕੀ ਦਾ ਬੋਲਬਾਲਾ ਹੈ ਅਸੀਂ ਸਿੱਕੇ ਨਹੀਂ ਪਰ ਖੋਲ ਤਾਂ ਦੇਖਣਾ ਚਾਹੁੰਦੇ ਆ ਕਿ ਕਿਦੀ ਚੜ੍ਹਦੀ ਕਲਾ ਲਈ ਕੰਮ ਕਰਨਾ ਚਾਹੁੰਦੇ ਆ ਜੋ ਪੰਜਾਬ ਦੇ ਹਾਲਾਤ ਹੋਏ ਪਏ ਆ ਮੇਰਾ ਖਿਆਲ ਹੈ ਕਿ ਉਹ ਤੁਹਾਨੂੰ ਵੀ ਤੁਸੀਂ ਵੀ ਪੰਜਾਬੀ ਜੋ ਤੁਹਾਨੂੰ ਪਤਾ ਵੀ ਕਿੰਦਾ ਦੇ ਕਿੱਡੀ ਕਿੱਡੀ ਬੁਰੀ ਹਾਲਤ ਵਿੱਚ ਪੰਜਾਬ ਪਹੁੰਚਿਆ ਹੋਇਆ ਕਿ ਨਸ਼ਿਆਂ ਦਾ ਕਿੰਨੀਆਂ ਮੋਤਾ ਹੋ ਰਹੀਆਂ ਚੋਰੀਆਂ ਚਕਾਰੀਆਂ ਗੁੰਡਾਗਰਦੀ ਕਿੱਦਾਂ ਵਾਪਰ ਰਹੀ ਆ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹਦੇ ਇਹੋ ਜੇ ਬਿਆਨਾਂ ਨੂੰ ਛੱਡ ਕੇ ਮੇਰਾ ਖਿਆਲ ਹੈ ਕਿ ਆਪਾਂ ਨੂੰ ਪੰਜਾਬ ਲਈ ਚੜ੍ਹਦੀ ਕਲਾ ਦੀ ਕੰਮ ਕਰਨਾ ਚਾਹੀਦਾ ਤੁਸੀਂ ਗੱਲ ਮਾਈਕ ਚਾਰਨਾ ਨਹੀਂ ਕਰਨਾ ਜੀ ਹਾਂਜੀ ਕੀ ਵਿਚਾਰ ਦਿੱਤਾ ਹੋਈ ਜਿੰਦਾਂ ਨੂੰ ਮਿਲੋਗੇ ਸਿੰਘ ਸਾਹਿਬ ਅਸੀਂ ਗੁਰੂ ਘਰ ਮੱਥਾ ਟੇਕਣਾ ਸੀ ਕੁਦਰਤੀ ਉਹਨਾਂ ਦਾ ਮੇਲ ਹੋ ਗਿਆ ਉਹ ਅੱਗੇ ਵੀ ਸਾਡੇ ਨਾਲ ਅਸੀਂ ਰੱਖਦੇ ਥੋੜਾ ਪਿਆਰ ਤੇ ਔਕੇ ਸੁਖੇ ਵੇਲੇ ਸਾਡੀ ਉਹਨਾਂ ਨੇ ਮਦਦ ਕੀਤੀ ਹੈ ਤੇ ਵਹੀ ਉਹਨਾਂ ਨੂੰ ਅੱਗੇ ਵੀ ਹਮਾਇਤ ਵਾਸਤੇ ਹੀ ਉਹਨਾਂ ਨੂੰ ਅਪੀਲ ਕਰਦੇ ਆ ਕਿ ਉਹ ਅਬ ਵਾਚੜ ਕੇ ਉਹਨਾਂ ਦੀ ਰਿਹਾਈ ਲਈ ਯਤਨ ਕਰਨਾ ਬਾਕੀ ਗੁਰੂ ਮਹਾਰਾਜ ਦੇ ਅੱਗੇ ਅਸੀਂ ਇਹ ਬੇਨਤੀ ਕਰਨਾ ਹੈ ਕਿ ਜਿੱਦਾਂ ਤੁਸੀਂ ਚੋਣਾ ਸਭ ਤੋਂ ਬਖਸ਼ੀ ਆ ਜੇ ਸਾਰੀ ਕੌਮ ਸਾਡੀ ਇੱਕ ਜਗ੍ਹਾ ਤੇ ਹੋਵੇ ਤੇ ਜਿਹੜੇ ਸਾਡੇ ਬੰਦੀ ਸਿੰਘ ਆ ਜਾਂ ਹੋਰ ਸਾਡੇ ਮਸਲੇ ਆ ਜੇ ਅਸੀਂ ਉਹਨਾਂ ਨੂੰ ਹੱਲ ਕਰਵਾ ਸਕੀਏ ਕਿਰਤੂਈ ਹੋਇਆ ਉਹ ਅੰਮ੍ਰਿਤਪਾਲ ਜੀ ਦਾ ਹੀ ਟਵੀਟਰ ਹੈਗਾ ਆ ਇਹ ਮੈਨੂੰ ਤਾਂ ਲੱਗਦਾ ਉਹਨਾਂ ਦੀ ਜਿਹੜੀ ਉਹ ਟਵਿੱਟਰ ਦੇ ਭਾਸ਼ਾ ਤੋਂ ਲੱਗਦਾ ਜਿੱਦਾਂ ਦੀ ਉਹਨਾਂ ਦੀ ਸੋਚ ਹੈ ਮੇਰੇ ਖਿਆਲੋਂ ਉਹਨਾਂ ਦਾ ਹੀ ਹੋ ਸਕਦਾ ਹੈ ਜਾ ਰਿਹਾ ਹੈ ਕਿ ਉਹਨਾਂ ਦੀ ਵੀ ਇਹ ਚੋਹਾਂ ਦੀ ਉਹਨਾਂ ਦੀ ਟੀਮ ਤੋਂ ਪਰ ਉਹਨਾਂ ਦੇ ਜਿਹੜੇ ਖਿਆਲਤਾਂ ਤੋਂ ਜੋ ਟਵੀਟ ਜਿਹੜਾ ਦੇਖਿਆ ਮੈਂ ਮੈਨੂੰ ਲੱਗਦਾ ਕਿ ਉਹ ਅਮਰਪਾਲ ਦਾ ਹੀ ਹੋ ਸਕਦਾ